ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਜਿਹੜੀ ਅੱਜ ਵੀਡੀਓ ਬਣਾਉਣੀ ਆ, ਉਹ ਆਪਾਂ ਇਸ ਬਾਂਹ ਤੇ ਜਿਹੜਾ ਆਪਾਂ ਡਿਜ਼ਾਈਨ ਪਾਇਆ ਗਿਆ, ਠੀਕ ਹੈ, ਬਾਜੂ ਦੇ ਦੋ ਤਰ੍ਹਾਂ ਨਾਲ ਲੈਸ ਲਗਾਵਾਂਗੇ। ਇੱਕ ਆਪਾਂ ਅੱਗੇ ਲਗਾਵਾਂਗੇ ਲੈਸ ਬਾਂਹ ਦੇ, ਇੱਕ ਆਪਾਂ ਜੁਆਇੰਟ ਪਾਉਣਾ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਹ ਸੂਟ ਤਿਆਰ ਕਰ ਰਹੇ ਹਾਂ ਲੈਸ ਲਾ ਕੇ। ਲੈਸ ਲਾਉਣੀ ਆਪਾਂ। ਪਹਿਲਾਂ ਆਪਾਂ ਸੂਟ ਤਿਆਰ ਕਰ ਲਿਆ, ਪਲੇਟਾਂ ਵਗੈਰਾ ਪਾ ਲਈਆਂ, ਗਲਾ ਵੀ ਬਣਾ ਲਿਆ। ਇਹ ਲੈਸ ਆਪਾਂ ਲੈਸ ਦਾ ਪਾਵਾਂਗੇ ਜੁਆਇੰਟ ਤੇ ਆਹ ਲੈਸ ਆਪਾਂ ਨੀਚੇ ਲਾਵਾਂਗੇ ਬਾਹਾਂ ਤੇ ਤੇ ਥੱਲੇ ਘੇਰੇ ਤੇ। ਹੁਣ ਆਪਾਂ ਬਾਹਾਂ ਤੇ ਲੈਸ ਲਾ ਕੇ ਤੁਹਾਨੂੰ ਦੱਸਦੇ ਹਾਂ ਬਾਹਾਂ ਤੇ ਲੈਸ ਕਿਵੇਂ ਲੱਗੂ। ਪਹਿਲਾਂ ਆਪਾਂ ਲੈਸ ਬਾਹਾਂ ਦੇ ਅੱਗੇ ਲਾਉਣੀ ਜਿਹੜੀ, ਉਹ ਲੈਸ ਲਾਵਾਂਗੇ। ਆਹ ਦੇਖੋ, ਆਪਾਂ ਡੇਢ ਇੰਚ ਦਾ ਇੱਥੋਂ ਕੱਟ ਲਾ ਕੇ ਤੇ ਇਸ ਤਰ੍ਹਾਂ ਆਪਾਂ ਕਰੀਜ਼ ਬਣਾ ਲਈ ਇਹਦੀ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਲੈਸ ਲਾਵਾਂਗੇ। ਲੈਸ ਲਾਉਣ ਦਾ ਬਹੁਤ ਸੌਖਾ ਤਰੀਕਾ ਹੈ। ਇਸੇ ਤਰ੍ਹਾਂ ਹੀ ਇਹਨੂੰ ਕੱਪੜੇ ਨੂੰ ਲੈਸ ਨੂੰ ਅੰਦਰ ਕਰਕੇ ਨਾ ਲਗਾਵਾਂਗੇ ਲੈਸ। ਨੇੜੇ ਕਰਕੇ ਦਿਖਾ ਦੇ। ਬਸ ਲੈਸ ਇੰਨੀ ਦਿਸੇ ਆਪਣੀ ਬਾਹਰ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਕਰਕੇ ਲੈਸ ਨੂੰ ਠੀਕ ਕਰਦੇ ਜਾਵਾਂਗੇ ਤਾਂ ਜੋ ਲੈਸ ਆਪਣੀ ਬਾਹਰ ਨਾ ਨਿਕਲੇ। ਹਾਂਜੀ, ਆਹ ਦੇਖੋ ਜੀ, ਹੁਣ ਆਪਾਂ ਲੈਸ ਇਹ ਲਗਾ ਲਈ ਅੱਗੇ ਵਾਲੀ। ਹੁਣ ਆਪਾਂ ਜੁਆਇੰਟ ਪਾਵਾਂਗੇ। ਜੁਆਇੰਟ ਜਿਹੜਾ ਆਪਾਂ ਪਾਉਣਾ ਹੈ, ਉਹ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਵੇਂ ਪਾਉਣਾ। ਆਹ ਜੁਆਇੰਟ ਲੈਸ ਲਾਉਣੀ ਹੈ। ਜੁਆਇੰਟ ਲੈਸ ਦਾ ਆਪਾਂ ਦੱਸਦੇ ਹਾਂ ਤੁਹਾਨੂੰ ਫਰਕ ਕਿੰਨਾ ਰੱਖਣਾ। ਆਪਾਂ ਬਸ ਸਿਰਫ ਤਿੰਨ ਇੰਚ ਦਾ ਫਾਸਲਾ ਰੱਖਣਾ। ਆਪਾਂ ਤਿੰਨ ਇੰਚ ਤੇ ਨਿਸ਼ਾਨ ਲਾਵਾਂਗੇ, ਤਿੰਨ ਤਿੰਨ ਇੰਚ ਤੇ ਕਰਕੇ ਨਾ। ਠੀਕ ਹੈ ਜੀ, ਤਿੰਨ ਇੰਚ ਤੇ ਨਿਸ਼ਾਨ ਲਾ ਕੇ ਫਿਰ ਆਪਾਂ ਇਸ ਤਰ੍ਹਾਂ ਲੰਬੀ ਨਿਸ਼ਾਨ ਇੰਚ ਟੇਪ ਨਾਲ ਲਾ ਲਾਂਗੇ ਵੀ ਆਪਣਾ ਨਾ ਜਿਹੜੀ ਕਟਿੰਗ ਆ ਉਹ ਵਿੰਗੀ ਟੇਢੀ ਨਾ ਹੋਵੇ, ਸਿੱਧੀ ਸਿੱਧੀ ਕਟਿੰਗ ਹੋਵੇ। ਠੀਕ ਹੈ, ਇੱਥੋਂ ਆਪਾਂ ਹੁਣ ਇਹਨੂੰ ਕੱਟ ਦਿਆਂਗੇ। ਬਾਂਹ ਦਾ ਇਹ ਬਾਂਹ ਤੇ ਤੁਹਾਨੂੰ ਲਾਉਣੀ ਦੱਸਦੀ ਹਾਂ, ਫਿਰ ਆਪਾਂ ਕਮੀਜ਼ ਦੇ ਫਰੰਟ ਤੇ ਵੀ ਲਾਵਾਂਗੇ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਲਾਵਾਂਗੇ। ਉਹ ਤੁਹਾਨੂੰ ਦੱਸਾਂਗੇ ਵੀ ਕਿੰਨਾ ਫਾਸਲਾ ਰੱਖਣਾ ਆਪਾਂ। ਆਹ ਦੇਖੋ, ਆਪਾਂ ਥੋੜਾ ਥੋੜਾ ਹੀ ਮੋੜਨਾ ਬਸ, ਜਿੰਨੀ ਕੁ ਆਪਣੀ ਲੈਸ ਆਊਗੀ ਨਾ ਵਿਚਾਲੇ, ਅੱਧੇ ਇੰਚ ਤੋਂ ਘੱਟ ਹੀ ਫੋਲਡ ਕਰਾਂਗੇ ਆਪਾਂ।
ਉਹ ਦੇਖ ਪਾਗਲ।
ਨਹੀਂ ਖਾਂਦੀ, ਰਹਿਣ ਦੇ, ਮੈਂ ਸਾਫ਼ ਕਰ ਦਾਂਗਾ।
ਆਹ ਦੇਖੋ, ਇਸ ਤਰ੍ਹਾਂ ਆਪਾਂ ਲੈ ਪਹਿਲਾਂ ਕੱਪੜੇ ਨੂੰ ਫੋਲਡ ਕਰਕੇ ਲੈਸ ਨੂੰ ਨੀਚੇ ਲੈਸ ਨੂੰ ਰੱਖ ਲਾਂਗੇ। ਇਸ ਤਰ੍ਹਾਂ ਆਪਾਂ ਲਗਾਵਾਂਗੇ ਵਿੱਚ। ਹੌਲੀ ਹੌਲੀ ਧਿਆਨ ਰੱਖਣਾ ਵੀ ਲੈਸ ਨਾ ਵਿੱਚੋਂ ਨਿਕਲ ਨਾ ਜਾਵੇ, ਇਸ ਤਰ੍ਹਾਂ। ਠੀਕ ਹੈ ਜੀ। ਪਲੀਜ਼ ਸਾਡੀਆਂ ਵੀਡੀਓ ਦੇਖਿਆ ਕਰੋ ਅਤੇ ਅਸੀਂ ਜਦੋਂ ਵੀ ਸੂਟ ਤਿਆਰ ਕਰਾਂਗੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਸੂਟ ਬਣਾਉਣਾ, ਵੀ ਨਵਾਂ ਨਵਾਂ ਕੋਈ ਵੀ ਡਿਜ਼ਾਈਨ ਨਵਾਂ ਪਾਵਾਂਗੇ ਜਾਂ ਕੋਈ ਵੀ ਨਵਾਂ ਸੂਟ ਤਿਆਰ ਕਰਾਂਗੇ ਕੋਈ ਲੈਸ ਵਾਲਾ, ਤੁਹਾਨੂੰ ਦੱਸਦੇ ਰਹਾਂਗੇ। ਅਤੇ ਸਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਕਰਕੇ ਸੈੱਟ ਕਰਦੇ ਜਾਵਾਂਗੇ। ਠੀਕ ਹੈ। ਹਾਂਜੀ, ਦੇਖੋ, ਇੱਕ ਪਾਸੇ ਆਪਣੇ ਲੈਸ ਜੜ ਲਈ, ਜਿਹੜਾ ਦੂਜਾ ਪਾਸਾ ਉਹਦੇ ਆਪਾਂ ਬਸ ਇਹਨੂੰ ਇੱਧਰਲੇ ਪਾਸੇ ਕਰਕੇ ਇਸ ਉਸੇ ਤਰ੍ਹਾਂ ਹੀ ਇਹਨੂੰ ਫੋਲਡ ਕਰ ਲਾਂਗੇ। ਓਨਾ ਓਨਾ ਕੀ ਫੋਲਡ ਕਰਨਾ ਹੈਗਾ। ਜੇ ਆਪਾਂ ਜ਼ਿਆਦਾ ਕਰਾਂਗੇ ਫਿਰ ਆਪਣੀ ਨਾ ਬਾਂਹ ਦੀ ਜਿਹੜੀ ਲੈਂਥ ਹੈਗੀ ਉਹ ਘੱਟ ਜੂਗੀ। ਆਪਾਂ ਬਾਂਹ ਦੀ ਲੰਬਾਈ ਉਸੇ ਤਰ੍ਹਾਂ ਹੀ ਲੈਣੀ ਹੈ, ਜਿਵੇਂ ਆਪਾਂ ਸੋਲਾਂ ਇੰਚ ਬਾਂਹ ਬਣਾਉਣੀ ਹੈ, ਸਤਾਰਾਂ ਇੰਚ ਬਣਾਉਣੀ ਹੈ, ਵੀ ਆਪਾਂ ਵੱਧ ਕੱਪੜਾ ਨਹੀਂ ਲੈਣਾ ਇਹਦੇ 'ਚ, ਆਪਾਂ ਉਨਾ ਹੀ ਲੈਣਾ, ਕਿਉਂਕਿ ਜਿੰਨਾ ਕੁ ਆਪਾਂ ਵਿੱਚ ਫੋਲਡ ਕਰਦੇ ਹੁੰਦੇ ਹੈਗੇ ਉਨੀ ਕੁ ਆਪਣੀ ਲੈਸ ਵੀ ਪੈ ਜਾਂਦੀ ਹੁੰਦੀ ਹੈ ਜੁਆਇੰਟ ਵਾਲੀ ਵਿੱਚ। ਤਾਂ ਜੋ ਇਹ ਕੋਈ ਚੱਕਰ ਨਹੀਂ ਹੈਗਾ ਵੀ ਆਪਾਂ ਵੱਧ ਕੱਪੜਾ ਲੱਗੇ, ਕੋਈ ਫਰਕ ਨਹੀਂ ਪੈਂਦਾ, ਉਨਾ ਬਸ ਆਪਣਾ ਅੰਦਰ ਮੁੜ ਜਾਂਦਾ ਕੱਪੜਾ। ਹੌਲੀ ਹੌਲੀ ਜਿੰਨੀ ਕੁ ਆਪਾਂ ਲੈਸ ਇੱਧਰੋਂ ਵਿੱਚ ਦਿੱਤੀ ਆ ਉਨੀ ਕੁ ਆਪਾਂ ਇੱਧਰੋਂ ਦੇਵਾਂਗੇ। ਇਸ ਤਰ੍ਹਾਂ ਦੇਖ ਕੇ ਨਾ ਚੰਗੀ ਤਰ੍ਹਾਂ ਉਨੀ ਕੁ ਲੈਸ ਦੇਵਾਂਗੇ। ਇਹ ਥੋੜ੍ਹੀ ਜਿਹੀ ਲੈਸ ਘੱਟ ਚੌੜੀ ਹੈਗੀ ਤਾਂ ਕਰਕੇ ਦਿਸਦੀ ਘੱਟ ਹੈ। ਕੋਈ ਲੈਸ ਜਿਹੜੀ ਵੱਧ ਚੌੜੀ ਹੁੰਦੀ ਹੈਗੀ ਜੁਆਇੰਟ ਵਾਲੀ, ਉਹ ਵੱਧ ਦਿਸਦੀ ਹੈ। ਜਿਹੜੀ ਕੋਈ ਵੀ ਹੋਰ ਤਰੀਕੇ ਨਾਲ ਆਪਾਂ ਲੈਸ ਲਾਵਾਂਗੇ ਉਹ ਤੁਹਾਨੂੰ ਦੱਸਦੇ ਰਵਾਂਗੇ ਵੀ ਕਿਵੇਂ ਲਾਉਣੀ ਹੈਗੀ। ਠੀਕ ਹੈ ਜੀ।
ਵਾਲੇ ਦਾ ਇਹ ਖਾਣਾ ਹੈਗਾ।
ਹਾਂਜੀ,
ਉਹ ਖਾਣਾ ਨਹੀਂ।
ਬਹੁਤ ਹੀ ਸੌਖਾ ਤਰੀਕਾ ਆਪਾਂ ਨੂੰ ਇਹ ਲੈਸ ਲਾਉਣ ਦਾ। ਜਿਹੜੀ ਆਪਾਂ ਲੈਸ ਇਸ ਤਰ੍ਹਾਂ ਲਾਉਣੀ ਹੈ ਨਾ, ਉਹ ਬਸ ਆਪਾਂ ਫੋਲਡ ਕਰਕੇ ਉੱਪਰ ਹੀ ਕੱਪੜਾ ਕਰਕੇ ਰੱਖਣੀ ਹੈ। ਠੀਕ ਹੈ। ਜਿਹੜਾ ਨੀਚੇ ਵਾਲਾ ਆਹ ਕੱਪੜਾ ਹੋਊਗਾ ਇਹਨੂੰ ਆਪਾਂ ਨੀਚੇ ਹੀ ਫੋਲਡ ਕਰ ਦਿਆਂਗੇ। ਇਹ ਜਿਹੜੀ ਸੌਖੇ ਤਰੀਕੇ ਵਾਲੀ ਲੈਸ ਹੈ ਉਹ ਲੱਗੀ ਹੈ। ਇੱਕ ਲਾ ਲੈਸ ਲਾਉਣ ਦਾ ਹੋਰ ਵੀ ਤਰੀਕਾ ਹੈਗਾ, ਉਹ ਥੋੜ੍ਹਾ ਜਿਹਾ ਮੈਨੂੰ ਔਖਾ ਲੱਗਦਾ ਹੈਗਾ। ਇਸੇ ਤਰ੍ਹਾਂ ਹੀ ਲੈਸ ਲਾਉਣੀ ਹੁੰਦੀ ਹੈ। ਠੀਕ ਹੈ ਜੀ। ਪਾਈਪਿੰਗ ਵੀ ਮੈਂ ਇਸੇ ਤਰ੍ਹਾਂ ਹੀ ਲਾਉਣੀ ਹੁੰਦੀ ਹੈ।
ਆਹ ਦੇਖੋ ਜੀ, ਹੁਣ ਆਪਣੀ ਦੋਨੇ ਬਾਹਾਂ ਤੇ ਲੈਸ ਲੱਗ ਗਈ। ਆਹ ਬਾਹਾਂ ਤੇ ਵੀ ਆਪਾਂ ਲਾ ਲਈ ਲੈਸ, ਠੀਕ ਹੈ ਜੀ। ਆਹ ਦੇਖੋ, ਹੁਣ ਇੱਕੋ ਹੀ ਫਾਸਲਾ ਰਿਹਾ, ਆਪਣੀ ਨਿਸ਼ਾਨੀ ਲਾ ਕੇ ਰੱਖੀ। ਹੁਣ ਤੁਹਾਨੂੰ ਆਪਾਂ ਲਾਉਣੀ ਹੈਗੀ ਘੇਰੇ ਤੇ ਲੈਸ। ਘੇਰੇ ਤੇ ਕਿਵੇਂ ਲਾਉਣੀ ਹੈ ਲੈਸ, ਕਿੰਨਾ ਫਾਸਲਾ ਰੱਖਣਾ ਗਾ ਇਸੇ ਸੂਟ ਦੀ।
ਨੈਕਸਟ ਵੀਡੀਓ ਨੈਕਸਟ ਵੀਡੀਓ 'ਚ।